Punjab inside ਦੇ ਉੱਪਰ ਤੁਹਾਡਾ ਸਵਾਗਤ ਹੈ। ਮੈਂ ਪਰਮੀਤ ਸਿੰਘ ਬੇਦੋਵਾਲੀ। ਕੰਚਨਪ੍ਰੀਤ ਇੱਕ ਵਾਰ ਫਿਰ ਬੁਰੀ ਫਸਦੀ ਹੋਈ ਨਜ਼ਰ ਆ ਰਹੀ ਹੈ। ਆਪਣੀ ਇੱਕ ਕੇਸ ਦੇ ਕਰਕੇ ਇੱਕ ਦੂਸਰੇ ਕੇਸ ਦੇ ਵਿੱਚ ਇੱਕ ਜਾਲੀ ਦਸਤਾਵੇਜ਼ ਦੇ ਕਰਕੇ ਕੰਚਨਪ੍ਰੀਤ ਦੀ ਅੰਤਰਿਮ ਜ਼ਮਾਨਤ ਖਾਰਜ ਹੋ ਗਈ ਆ। ਉਹ ਕਿਹੜਾ ਕੇਸ ਆ, ਕੀ ਕਹਾਣੀ ਆ, ਇਸ ਦੇ ਬਾਬਤ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। 8 ਨਵੰਬਰ ਨੂੰ ਕੰਚਨਪ੍ਰੀਤ ਦੇ ਉੱਪਰ ਇੱਕ FIR ਦਰਜ ਹੁੰਦੀ ਆ ਕਿ ਉਹ UAE ਤੋਂ ਨੇਪਾਲ ਆਉਂਦੀ ਆ ਤੇ ਨੇਪਾਲ ਦੇ ਜ਼ਰੀਏ ਭਾਰਤ ਦਾਖਲ ਹੁੰਦੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ। ਪਰ ਜੋ 8 ਨਵੰਬਰ ਨੂੰ FIR ਦਰਜ ਹੋਈ ਸੀ, ਇਸ ਦੀ ਜਾਣਕਾਰੀ ਤਰਨਤਾਰਨ ਦੇ ਬਾਈ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ ਪਤਾ ਲੱਗਦਾ ਹੈ ਕਿ ਕੰਚਨਪ੍ਰੀਤ ਦੇ ਉੱਪਰ ਇੱਕ ਇਹ ਵੀ FIR ਦਰਜ ਹੋਈ ਹੈ, ਕਿਉਂਕਿ ਉਦੋਂ ਖਬਰ ਆਉਂਦੀ ਹੈ ਕਿ ਕੰਚਨਪ੍ਰੀਤ ਕੌਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤ ਆਈ ਸੀ ਤੇ ਉਸੇ ਤਰੀਕੇ ਦੇ ਨਾਲ ਉਹ ਭਾਰਤ ਤੋਂ ਚਲੀ ਵੀ ਗਈ ਆ। ਇਸੇ ਵਿਚਕਾਰ ਇੱਕ SSP ਨੂੰ ਵੀ ਸਸਪੈਂਡ ਕੀਤਾ ਜਾਂਦਾ ਹੈ ਕਿ ਉਸਨੇ ਅਣਗਹਿਲੀ ਕੀਤੀ, ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਨਹੀਂ ਕੀਤਾ। ਇਹ ਕਥਿਤ ਜਾਣਕਾਰੀ ਹੁੰਦੀ ਹੈ ਕਿ ਇਸੇ ਕਰਕੇ ਹੀ SSP ਨੂੰ ਸਸਪੈਂਡ ਕੀਤਾ ਗਿਆ ਸੀ। ਹਰ ਪਾਸੇ ਚਰਚਾ ਹੋ ਰਹੀ ਸੀ ਕਿ ਕੰਚਨਪ੍ਰੀਤ ਕੌਰ ਤਾਂ ਜੋ ਪੰਜਾਬ ਛੱਡ ਕੇ ਹੁਣ ਫਿਰ ਵਿਦੇਸ਼ ਚਲੀ ਗਈ ਆ, ਪਰ 26 ਨਵੰਬਰ ਨੂੰ ਕੰਚਨਪ੍ਰੀਤ ਕੌਰ ਨੂੰ ਅੰਤਰਿਮ ਜ਼ਮਾਨਤ ਮਿਲਦੀ ਆ। 8 ਨਵੰਬਰ ਨੂੰ ਜੋ FIR ਦਰਜ ਹੋਈ ਸੀ, ਜਦੋਂ 26 ਨਵੰਬਰ ਨੂੰ ਅੰਤਰਿਮ ਜ਼ਮਾਨਤ ਮਿਲਦੀ ਆ, ਅਗਾਊਂ ਜ਼ਮਾਨਤ ਮਿਲਦੀ ਆ, ਤਾਂ ਇਸ ਦੇ ਵਿੱਚ ਉਹਨਾਂ ਨੂੰ 28 ਤਰੀਕ ਨੂੰ ਜੋ ਪੁਲਿਸ ਸਟੇਸ਼ਨ ਦੇ ਵਿੱਚ ਯਾਨੀ ਕਿ ਥਾਣੇ ਦੇ ਵਿੱਚ ਪੇਸ਼ ਹੋ ਕੇ ਜਾਂਚ ਦੇ ਵਿੱਚ ਸਹਿਯੋਗ ਦੇਣਾ ਸੀ ਤੇ ਉਹ 28 ਤਰੀਕ ਨੂੰ ਅਦਾਲਤ ਦੇ ਹੁਕਮਾਂ ਤੇ ਜਾਂ ਜ਼ਮਾਨਤ ਹੋਣ ਤੋਂ ਬਾਅਦ ਉਹ ਸਹਿਯੋਗ ਦੇਣ ਦੇ ਲਈ ਥਾਣੇ ਦੇ ਵਿੱਚ ਪਹੁੰਚਦੇ ਆ। 5-6 ਘੰਟੇ ਪੁੱਛਗਿੱਛ ਹੁੰਦੀ ਆ, ਫਿਰ ਇਸ ਤੋਂ ਉਹਨਾਂ ਨੂੰ ਇੱਕ ਵੱਖਰੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ, ਜਿਸ ਉਹਨਾਂ ਨੂੰ ਬਾਅਦ ਦੇ ਵਿੱਚ ਜਾ ਕੇ ਰਿਹਾ ਕਰ ਦਿੱਤਾ ਗਿਆ। ਜਦੋਂ ਉਹਨਾਂ ਨੂੰ 26 ਨਵੰਬਰ ਨੂੰ ਅੰਤਰਿਮ ਜ਼ਮਾਨਤ ਮਿਲ ਗਈ ਸੀ ਤੇ ਉਹ ਗ੍ਰਿਫਤਾਰ ਹੋਏ, ਪੂਰਾ ਉਹ ਐਪੀਸੋਡ ਚੱਲਿਆ, ਉਹਨਾਂ ਨੂੰ ਹਾਈ ਕੋਰਟ ਦਖਲ ਤੋਂ ਬਾਅਦ ਰਿਹਾ ਕੀਤਾ ਗਿਆ, ਰਾਤ ਨੂੰ ਸੁਣਵਾਈ ਤੱਕ ਵੀ ਹੋਈ। ਇਸ ਤੋਂ ਬਾਅਦ ਇੱਕ ਹੋਰ ਜੋ ਦਾਅਵਾ ਕੀਤਾ ਜਾਂਦਾ ਹੈ ਕੰਚਨਪ੍ਰੀਤ ਦੇ ਵਕੀਲ ਦੇ ਵੱਲੋਂ ਕਿ ਕੰਚਨਪ੍ਰੀਤ ਦੇ ਵੱਲੋਂ ਤਾਂ ਅਪ੍ਰੈਲ 2025 ਦੇ ਵਿੱਚ ਹੀ ਜੋ ਅੰਮ੍ਰਿਤਪਾਲ ਬਾਠ ਉਰਫ ਹਰਪ੍ਰੀਤ ਸਿੰਘ ਤੋਂ ਤਲਾਕ ਲੈਣ ਦੇ ਲਈ ਆਪਣੀ ਅਰਜ਼ੀ ਲਗਾਈ ਹੋਈ ਆ। ਖੁਦ ਕੰਚਨਪ੍ਰੀਤ ਕੌਰ ਤਾਂ ਆਪ ਅੰਮ੍ਰਿਤਪਾਲ ਤੋਂ ਪੀੜਤ ਆ, ਕਿਉਂਕਿ ਅੰਮ੍ਰਿਤਪਾਲ ਨੇ ਆਪਣੇ ਆਪ ਨੂੰ ਹਰਪ੍ਰੀਤ ਦੱਸ ਕੇ ਕੰਚਨਪ੍ਰੀਤ ਕੌਰ ਦੇ ਨਾਲ ਵਿਆਹ ਕਰਵਾਇਆ ਸੀ। ਇੱਕ ਪਾਸੇ ਤਾਂ ਕੰਚਨਪ੍ਰੀਤ ਦੇ ਕੌਰ ਵੱਲੋਂ ਇਹ ਆਪਣੇ ਜੋ ਤਲਾਕ ਦਾ ਕੇਸ ਲਗਾਇਆ ਗਿਆ ਸੀ, ਦੂਸਰੇ ਪਾਸੇ 8 ਨਵੰਬਰ ਨੂੰ ਜੋ FIR ਦਰਜ ਹੋ ਰਹੀ ਆ, ਇਸ ਦੀ ਸੁਣਵਾਈ ਵੀ ਚੱਲ ਰਹੀ ਸੀ। ਤਾਂ ਪੁਲਿਸ ਨੂੰ ਸਹਿਯੋਗ ਦੇਣ ਦੇ ਲਈ ਕਿਹਾ ਗਿਆ ਸੀ, ਪਰ ਪੁਲਿਸ ਦਾਅਵਾ ਕਰਦੀ ਹੈ ਕਿ ਕੰਚਨਪ੍ਰੀਤ ਨੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਉਪਲਬਧ ਨਹੀਂ ਕਰਵਾਈ। ਪਰ ਜਦੋਂ ਪੁਲਿਸ ਨੇ ਆਪਣੀ ਜਾਂਚ ਪੜਤਾਲ ਸ਼ੁਰੂ ਕੀਤੀ ਤਾਂ ਪੁਲਿਸ ਨੂੰ ਜੋ ਮੈਰਿਜ ਸਰਟੀਫਿਕੇਟ ਸੀ, ਯਾਨੀ ਕਿ ਜੋ ਵਿਆਹ ਦਾ ਸਰਟੀਫਿਕੇਟ ਸੀ, ਉਹ ਮਿਲ ਜਾਂਦਾ ਹੈ ਜੋ ਉਹਨਾਂ ਨੇ ਆਪਣੇ ਤਲਾਕ ਵਾਲੇ ਕੇਸ ਦੇ ਵਿੱਚ ਲਗਾਇਆ ਸੀ। ਤੇ ਇਸ ਤੋਂ ਬਾਅਦ ਪੁਲਿਸ ਉਸ ਨੂੰ ਅਦਾਲਤ ਵਿੱਚ ਪੇਸ਼ ਕਰਦੀ ਆ ਕਿ ਕੰਚਨਪ੍ਰੀਤ ਕੌਰ ਦੇ ਵੱਲੋਂ ਜਾਲੀ ਦਸਤਾਵੇਜ਼ ਦੀ ਵਰਤੋਂ ਕੀਤੀ ਗਈ ਆ ਤੇ ਉਸ ਗ੍ਰੰਥੀ ਸਿੰਘ ਨੂੰ ਵੀ ਦਾ ਵੀ ਬਿਆਨ ਲੈ ਕੇ ਆਉਂਦੇ ਨੇ। ਗ੍ਰੰਥੀ ਸਿੰਘ ਕਹਿੰਦਾ ਕਿ ਮੈਂ ਇਹ ਵਿਆਹ ਨਹੀਂ ਕਰਵਾਇਆ, ਇਹ ਪੂਰਾ ਸਰਟੀਫਿਕੇਟ ਜਾਲੀ ਆ। ਜਦੋਂ ਇਹ ਗੱਲ ਅਦਾਲਤ ਸਾਹਮਣੇ ਆਉਂਦੀ ਹੈ ਕਿ ਇੱਕ ਦੂਸਰਾ ਕੇਸ ਜੋ ਤਲਾਕ ਚੱਲ ਰਿਹਾ ਹੈ, ਉਹ 'ਚ ਕੰਚਨਪ੍ਰੀਤ ਦੇ ਵੱਲੋਂ ਇਹ ਜਾਲੀ ਦਸਤਾਵੇਜ਼ ਵਰਤੇ ਗਏ ਨੇ, ਤਾਂ ਉਸੇ ਦਸਤਾਵੇਜ਼ ਜ਼ਰੀਏ ਫਿਰ ਇਹ ਮੰਗ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ ਕਿ ਕੰਚਨਪ੍ਰੀਤ ਦੀ ਜ਼ਮਾਨਤ ਖਾਰਜ ਕੀਤੀ ਜਾਵੇ। ਤਾਂ ਫਿਰ ਹੁਣ ਅਦਾਲਤ ਦੇ ਵੱਲੋਂ ਕੰਚਨਪ੍ਰੀਤ ਕੌਰ ਦੀ ਅਗਾਊਂ ਜ਼ਮਾਨਤ ਅਰਜ਼ੀ ਜੋ ਖਾਰਜ ਕਰ ਦਿੱਤੀ ਗਈ ਆ। ਹੁਣ ਕੰਚਨਪ੍ਰੀਤ ਕਿੱਥੇ ਆ, ਇਹ ਕਿਸੇ ਨੂੰ ਨਹੀਂ ਪਤਾ, ਕਿਉਂਕਿ ਕੰਚਨਪ੍ਰੀਤ ਕੌਰ ਦੇ ਉੱਪਰ ਜੋ FIR ਦਰਜ ਹੋਈਆਂ, ਉਹ 28 ਨਵੰਬਰ ਤੋਂ ਲਗਾਤਾਰ ਇੱਕ ਐਪੀਸੋਡ ਚੱਲਿਆ, ਉਹ 'ਚ ਹਾਈ ਕੋਰਟ ਦਾ ਦਖਲ ਹੁੰਦਾ ਹੈ, ਉਹਨਾਂ ਨੂੰ ਜ਼ਮਾਨਤ ਮਿਲਦੀ ਆ। ਉਹ ਗੱਲ ਸਭ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਿਵੇਂ ਇੱਕ ਕਹਾਣੀ ਬੁਣੀ ਗਈ ਸੀ ਜਾਂ ਸੱਚ ਕੀ ਆ। ਫਿਰ ਵਕੀਲ ਆਉਂਦਾ ਹੈ, ਤਲਾਕ ਦਾ ਦਾਅਵਾ ਕੀਤਾ ਜਾਂਦਾ, ਕਹਾਣੀ ਉਲਝੀ ਹੋਈ ਆ। ਪਰ ਹੁਣ ਜਾਣਕਾਰੀ ਹੈ ਕਿ ਕੰਚਨਪ੍ਰੀਤ ਕੌਰ ਆਪਣੇ ਵਿਆਹ ਵਾਲੇ ਜੋ ਤਲਾਕ ਵਾਲੇ ਕੇਸ ਦੇ ਕਰਕੇ ਇੱਕ ਦੂਸਰੇ ਕੇਸ ਵਿੱਚ ਫਸਦੀ ਹੋਈ ਨਜ਼ਰ ਆ ਰਹੀ ਹੈ। ਪਰ ਦੂਸਰੇ ਪਾਸੇ ਜੋ ਕੰਚਨਪ੍ਰੀਤ ਦੇ ਵਕੀਲ ਨੇ, ਉਹ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਖੁਦ ਕੰਚਨਪ੍ਰੀਤ ਆਪ ਅੰਮ੍ਰਿਤਪਾਲ ਸਿੰਘ ਬਾਠ ਉਰਫ ਹਰਪ੍ਰੀਤ ਸਿੰਘ ਤੋਂ ਪੀੜਤ ਆ ਤੇ ਉਹ ਤਲਾਕ ਲੈਣਾ ਚਾਹੁੰਦੀ ਆ। ਉਸ ਨੂੰ ਨਹੀਂ ਪਤਾ ਉਹਨਾਂ ਨੇ ਸਰਟੀਫਿਕੇਟ ਕਿਵੇਂ ਤਿਆਰ ਕੀਤੇ। ਖੁਦ ਕੰਚਨਪ੍ਰੀਤ ਦੇ ਨਾਲ ਵੀ ਅੰਮ੍ਰਿਤਪਾਲ ਸਿੰਘ ਬਾਠ ਦੇ ਵੱਲੋਂ ਧੋਖਾਧੜੀ ਕੀਤੀ ਗਈ ਆ। ਧੰਨਵਾਦ।